ਜਲਾਲਾਬਾਦ ਦੇ ਪਿੰਡ ਖੁੜੰਜ ਦੇ ਖੇਤਾਂ ਵਿੱਚ ਖੜੀ ਕਣਕ ਦੀ ਫਸਲ ਨੂੰ ਅੱਗ ਲੱਗਣ ਦੀ ਜਿਹੜੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਾਣਕਾਰੀ ਅਨੁਸਾਰ ਬਿਜਲੀ ਦੀਆਂ ਤਾਰਾਂ ਦੀ ਸਪਾਰਕਿੰਗ ਨਾਲ ਕਰੀਬ ਚਾਰ ਏਕੜ ਖੜੀ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ ਹੈ ਅਤੇ ਜਦੋਂ ਕਿਸਾਨ ਕਮਲਦੀਪ ਪੁੱਤਰ ਧਰਮਪਾਲ ਨੂੰ ਉਸ ਦੀ ਫਸਲ ਨੂੰ ਅੱਗ ਲੱਗਣ ਦਾ ਪਤਾ ਲੱਗਿਆ ਤਾਂ ਉੱਥੋਂ ਦੇ ਆਸ-ਪਾਸ ਦੇ ਸਾਰੇ ਲੋਕਾਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਤੁਸੀਂ ਤਸਵੀਰਾਂ ਵਿੱਚ ਨਜ਼ਰ ਮਾਰ ਸਕਦੇ ਹੋ ਕਿ ਖੇਤਾਂ ਵਿੱਚ ਖੜੀ ਹੋਈ ਕਣਕ ਦੀ ਫਸਲ ਕਿਵੇਂ ਅੱਗ ਦੀ ਲਪੇਟ ਵਿੱਚ ਆ ਗਈ ਅਤੇ ਪੁੱਤਾਂ ਵਾਂਗ ਪਾਲੀ ਹੋਈ ਕਿਸਾਨ ਦੀ ਫਸਲ ਦੇਖਦਿਆਂ ਦੇਖਦਿਆਂ ਹੀ ਮਿੱਟੀ ਵਿੱਚ ਮਿਲ ਗਈ ਹੈ। ਉਧਰ ਪੀੜਤ ਕਿਸਾਨ ਨੇ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ ਅਤੇ ਬਿਜਲੀ ਬੋਰਡ ਨੂੰ ਵੀ ਬੇਨਤੀ ਕੀਤੀ ਹੈ ਕਿ ਬਿਜਲੀ ਦੀ ਸਪਲਾਈ ਛੱਡਣ ਸਮੇਂ ਪੂਰਾ ਮੌਸਮ ਦਾ ਵੀ ਧਿਆਨ ਰੱਖਿਆ ਜਾਵੇ। ਕਿਸਾਨ ਕਮਲਦੀਪ ਨੇ ਕਿਹਾ ਕਿ ਸਾਡਾ ਜੋ ਨੁਕਸਾਨ ਹੋਣਾ ਸੀ ਹੋ ਗਿਆ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਕਿਸੇ ਹੋਰ ਵੀਰ ਦਾ ਜਿਹੜਾ ਨੁਕਸਾਨ ਇਸ ਤੋਂ ਬਾਅਦ ਨਾ ਹੋ ਸਕੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੀ ਕਾਰਨ ਹੈ ਜੀ ਅੱਗ ਲੱਗਣ ਦਾ?
ਇਹ ਲਾਈਟ ਦਾ ਕਾਰਨ ਹੀ ਹੈ ਜੀ। ਲਾਈਟ ਸੁਬਾਹ ਚੱਲੀ ਜਦੋਂ ਤੇ ਉਹ ਸਪਾਰਕ ਮਾਰ ਗਈ ਹੈ ਜੀ। ਤੇ ਇਹ ਸੇਠ ਸਾਹਿਬ ਦੀ ਕਣਕ ਸੀ ਜੀ, ਚਾਰ ਕਿੱਲਿਆਂ ਦੇ ਕਰੀਬ, ਚਾਰ ਸਾਢੇ ਚਾਰ ਕਿੱਲਿਆਂ ਦੇ ਕਰੀਬ ਸਾਰੀ ਸੜ ਕੇ ਸੁਆਹ ਹੋ ਗਈ ਹੈ। ਅਸੀਂ ਹੁਣੇ ਗ੍ਰਿਡ ਚੋਂ ਆਏ ਹਾਂ ਜੀ। ਗ੍ਰਿਡ ਵਾਲੇ ਕਹਿੰਦੇ ਵੀ ਉਹ ਉੱਪਰੋਂ ਕੰਪਲੇਨ ਪਾਈ ਹੈ ਕਿਸੇ ਨੇ ਮੰਡੀ ਰੋਡ ਵੀ ਲਾਈਟ ਛੱਡੋ। ਉਹ ਕਹਿੰਦੇ ਅਸੀਂ ਆਪਦੀ ਥਾਂ ਤੇ ਮਜਬੂਰ ਸੀ, ਤਾਂ ਕਰਕੇ ਸਾਨੂੰ ਛੱਡਣੀ ਪਈ। ਇਹ ਤਾਂ ਸਰਕਾਰ ਨੂੰ ਬੇਨਤੀ ਹੈ ਜੀ, ਅਸੀਂ ਨਾ ਜਾਂ ਤਾਂ ਇਹ ਮੁਆਵਜ਼ਾ ਦੇ ਦੇਣ ਸਾਨੂੰ ਜਾਂ ਸੇਠ ਸਾਹਿਬ ਦੇ ਦੇਣ ਜਿਹੜੇ ਕੰਪਲੇਨ ਪਾ ਰਹੇ ਆ। ਅਕਸਰ ਮਜਬੂਰੀ ਹੈ, ਅਸੀਂ ਸਾਰਾ ਸਾਲ ਨਹੀਂ ਅਸੀਂ ਅ, ਕਿਸੇ ਤੋਂ ਕੋਈ ਡਿਮਾਂਡ ਕਰਦੇ। ਆਹ ਹਫਤਾ ਜ਼ਿਮੀਂਦਾਰ ਦੀ ਕਣਕ ਹੁਣ ਸੜ ਕੇ ਸੁਆਹ ਹੋ ਗਈ, ਇਹਦਾ ਕੀ ਕੀਤਾ ਜਾਵੇ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੀ ਲਾਈਟ ਤਾਂ ਕਮ ਸੇ ਕਮ ਹਫਤਾ ਕੁ ਤਾਂ ਕਮ ਸੇ ਕਮ ਬੰਦ ਕਰ ਦਿੱਤਾ ਜਾਵੇ।
ਹਫ਼ਤਾ ਹੀ ਕਹਿੰਦੇ ਦਿਨੇ ਬੰਦ ਕਰ ਦਿਆ ਕਰੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਪਾਲ ਹੈ ਜੀ।
ਕੀ ਕਾਰਨ ਹੈ ਜੀ ਆ ਕਣਕ ਅੱਗ ਲੱਗਣ?
ਬਿਜਲੀ ਤੋਂ ਲੱਗੀ ਆ ਜੀ, ਹਵਾ ਤੇਜ਼ ਆ, ਲਾਈਟ ਕੱਟੀ ਨਹੀਂ, ਬਿਜਲੀ ਤੋਂ ਲੱਗੀ ਆ ਜੀ।
ਇਹ ਕਿੰਨੇ ਏਕੜ ਜ਼ਮੀਨ ਜਿਹੜੀ ਹੈ ਅ, ਕਣਕ ਸੜ ਕੇ ਸੁਆਹ ਹੋਈ ਹੈ?
ਚਾਰ ਕੁ ਕਿੱਲੇ ਹੋਊਗੀ ਜੀ ਇਹ ਲਗਭਗ, ਆਈਡੀਆ ਚਾਰ ਕਿੱਲੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨੀ ਹੈ ਜੀ, ਇਹਦੀ ਲਾਈਟ ਬੰਦ ਕੀਤੀ ਜਾਵੇ, ਕੱਲ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ। ਹਾਂਜੀ, ਦੋ ਵਾਰਾਂ ਹਾਦਸਾ ਹੋ ਗਿਆ ਅੱਜ, ਅੱਜ ਹੀ ਦੋ ਵਾਰਾਂ ਹਾਦਸਾ ਹੋ ਗਿਆ।